ਵਿਸ਼ਾ ਪਾਤਾ ਦੇਖ ਰਹੇ ਸਾਰੇ ਹੀ ਦਰਸ਼ਕਾ ਦਾ ਸਵਾਗਤ ਹੈ ਮੈਂ ਹਕਮਰ ਫਰੀਦ ਕੋਰ ਤਾਂ ਹਾਜ਼ਰ ਹੋਇਆ ਅੱਜ ਤੇ ਆ ਮੁੱਖ ਖਬਰਾਂ ਦੇ ਨਾਲ ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਗੱਲ ਕਰ ਲੈਣੇ ਆ ਆਮ ਆਦਮੀ ਪਾਰਟੀ ਦੀ ਤਾਂ ਜਿਵੇਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਲੋਕਾਂ ਦਾ ਧੰਨਵਾਦ ਕੀਤਾ ਜਾ ਰਿਹਾ ਤੇ ਦੱਸ ਦਿੰਨੇ ਆ ਕਿ ਦਿੱਲੀ ਦੇ ਵਿੱਚ ਵੀ ਜਸ਼ਨ ਮਨਾਇਆ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਦੇ ਵੱਲੋਂ ਹਿੱਸਾ ਲਿਆ ਗਿਆ ਤੇ ਆਪਣਾ ਪੱਖ ਵੀ ਜਿਹੜਾ ਕਿ ਸਾਹਮਣੇ ਰੱਖਿਆ ਗਿਆ ਦੱਸਦਣ ਹੈ ਕਿ ਪੰਜਾਬ ਦੇ ਕਈ ਆਗੂ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ ਤੇ ਜਮਨਿਤ ਚੋਣ ਦੀ ਜਿਤ ਨੂੰ ਪਾਰਟੀ 2027 ਦੇ ਵਿੱਚ ਹੋਣ ਵਾਲੀ ਵਿਧਾਨ ਸਭਾ ਚੋਣ ਦੇ ਲਈ ਇੱਕ ਬੂਸਟ ਵਜੋਂ ਦੇਖ ਰਹੀ ਹੈ ਤੇ ਇਹ ਜਿਤ ਆਮ ਆਦਮੀ ਪਾਰਟੀ ਲਈ ਹੋਰ ਵੀ ਮਹੱਤਵਪੂਰਨ ਹੈ ਕਿਉਂਕਿ ਬਤੌਰ ਪ੍ਰਧਾਨ ਅਮਨ ਅਰੋੜਾ ਤੇ ਇਨਚਾਰਜ ਮਨੀਸ਼ 소ਡਿਆ ਦੀ ਇਹ ਪਹਿਲੀ ਚੋਣ ਹੈ इलेक्शन का हर अक्षर अपने हाथों से लिखा कि हम लोग तो जाते थे बारह एक बजे दो तीन बजे सभा खत्म तो शायद साढ़ा हमारा उतना योगदान नहीं रहा होगा जितना इन लोगों की मेहनत जो इन्होंने कहा क्योंकि हमारा काम दो बजे तीन बजे खत्म हो जाता हो इनका काम तो तीन बजे के बाद शुरू होता था कि अब इसको जाना इसको मनाना इसके या पास जाना ये यहां से ये हो गया क्योंकि इलेक्शन में बहुत कुछ होता रहता है इधर उधर लेकिन जब रुझान आने शुरू हुए और पंजाब और गुजरात से पहला राउंड दूसरा राउंड तीसरा राउंड जब आगे बढ़ते गए तो लगा कि है ऊपर वाला जो कुछ न कुछ तो अपना कमाल दिखा रहा है कुदरत कमाल दिखाती है और ऐसे हालात में जब सारी पार्टियां इकट्ठी हो जाएं सारा पैसा इकट्ठा हो जाए सब कुछ सिस्टम एक आप वर्सेस ऑल हो जाए तब उस ऐसे हालात में जीतना बहुत बड़ी बात है मैं मुबारकबाद दूंगा अरविंद जी को कि उन्होंने ना थकते हैं न अकते हैं जब भी पंजाब में आना है पंजाब में गुजरात जाना गुजरात में तो कोई रोड शो में ये नहीं देखते कि टेम्परेचर कितना है वरना ज़्यादातर नेता जो है ना वो टेम्परेचर पूछकर उसके बाद बाहर निकलते हैं हाउ मच इज द टेम्परेचर इज फोर्टी टू ऑफ माई गॉड इज टू हॉट नो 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 वो वाला काम हमारे में नहीं है हमारे तो 44 भी हो 48 भी था पंजाब में तो जब हमने काम किया तो कोई जब दिल से काम करना है तो बात दिल से निकले तो असर रखती है तो ये मेहनत है और मेहनत का जब फल मिलता है तो उसके लड्डू तो फिर सौरभ भाई बहुत ही स्वाद होते हैं तो गोपाल इटालिया जी ने जो कहा कि हम आम घरों से निकले हुए हैं आ, सभी आम घरों से ही निकले हैं और इतने इतने बड़े पद कभी सोचा नहीं था कि भारत की देश की सबसे बड़ी पंचायत कही जाने वाली लोकसभा में भी जाएंगे दो दो बार जाएंगे राज्यसभा में भी जाएंगे और मंत्री बन जाएंगे मुख्यमंत्री बन जाएंगे वरना हमें कौन वो जो सेक्टर दो या चार जो इनके घर हैं चंडीगढ़ में हम हम हमें तो जाते जाने नहीं देते थे वहां कहते बस यही दुनिया खत्म है चलो चलो शाबाश पीछे हो जाओ ਤੋ ਉਹਨ ਸੈਕਟਰੋ ਮੇ ਉਹਨ ਘਰੋ ਮੇ ਅਗਰ ਕੋਈ ਲੈ ਕੇ ਜਾ ਸਕਤਾ ਹੈ ਤੋ ਆਮ ਆਦਮੀ ਪਾਰਟੀ ਲੈ ਕੇ ਜਾ ਸਕਦੀ ਹੈ ਵਰਨਾ ਜ਼ਿਲ੍ਹਾ ਪ੍ਰਧਾਨ ਵੀ ਨਹੀਂ ਬਣਾਤੇ ਜੀ ਇਨਕੇ ਬੇਟੇ ਇਨਕੇ ਸਾਲੇ ਇਨਕੇ ਭਤੀਜੇ ਇਨਕੇ ਜੀਜੇ ਬਸ ਯੇਹੀ ਚਲਤਾ ਹੈ ਬਸ ਕੈਬਨਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ ਇੱਕ ਅਹਿਮ ਮੁੱਦੇ ਤੇ ਉਹਨਾਂ ਦੇ ਵੱਲੋਂ ਚੌਚਾ ਕਿਤੇ ਗਈ ਹੈ ਤੇ ਆਓ ਸੁਣਦੇ ਹਾਂ ਜਦੋਂ ਸਾਡੇ ਕੌਮਿਕ ਕਨਵਿੰਦਾ ਦਾ ਦਵਿੰਦ ਕੇਰੀਵਾਲ ਜੀ ਨੇ ਵਾਦਾ ਕੀਤਾ ਸੀਗਾ ਮਾਨ ਸਾਹਿਬ ਨੇ ਵਾਦਾ ਕੀਤਾ ਸੀਗਾ ਕਿ ਅਸੀਂ ਨਸ਼ਾ ਖਤਮ ਕਰਾਂਗੇ ਪਿਛਲੇ 2.3 ਸਾਲਾਂ ਤੋਂ ਅਸੀਂ ਇਹਦੀ ਪੂਰੀ ਡੰਗਾਈ ਦੇ ਨਾਲ ਕੋਖ ਕੀਤੀ ਕਿ ਕੀ ਕੀ ਕਰਨਾ ਉਹ ਤੋਂ ਬਾਅਦ ਬਕਾਇਦਾ ਪਹਿਲੀ ਬਾਤ ਤੋਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਸ਼ੁਰੂ ਕੀਤਾ ਹੁਣ ਤੱਕ ਹਜ਼ਾਰਾਂ ਸਮਗਲ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਸੁੱਟੇ ਸੈਂਕੜੇ ਉਹਨਾਂ ਦੇ ਕਰਜੜੇ ਵੋਟ ਆਏ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਜ਼ਬਤ ਕੀਤੀਆਂ ਔਰ ਬਹੁਤ ਸਾਰੇ ਸਮਗਲ ਜਿਹੜੇ ਪੰਜਾਬ ਛੱਡ ਕੇ ਭੱਜ ਗਏ ਅੱਜ ਵੀ ਸਾਡੀ ਪੁਲਿਸ ਅੱਜ ਵੀ ਸਾਡੀ ਏਜੰਸੀਆਂ ਡੱਟ ਕੇ ਲੱਗੀਆਂ ਕੀ ਕਹਿੰਦੇ ਸੀਗੇ ਕਹਿੰਦੇ ਸੀ ਮਾਰਿਆਂ ਦੇ ਘਰ ਦਾ ਆਵਿਓ ਤਕੜਿਆਂ ਲਈ ਜਾਂਦੇ ਜਿਨ੍ਹਾਂ ਨੇ ਨਸ਼ੇ ਲਿਆਂਦੇ ਉਹਨਾਂ ਨੂੰ ਕਿਉਂ ਦੀ ਜਾਂਦੇ ਮੈਂ ਅੱਜ ਹੋੜੇ ਬਿਆਨ ਤੁਹਾਡੇ ਚੈਨਲਾਂ ਤੇ ਦੇਖ ਰਿਆ ਸੀਗਾ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਕਾਂਗਰਸ ਲੀਆ ਦੇ ਬਿਆਨ ਸੁਣੋ ਕੀ ਕਹਦੇ ਨੇ ਭਾਜਪਾ ਦੇ ਬਿਆਨ ਸੁਣੋ ਕੀ ਕਹਦੇ ਆ ਕਾਲੀ ਦਲ ਦੇ ਬਿਆਨ ਸੁਣੋ ਕੀ ਕਹਦੇ ਆ ਸਾਰੇ ਦੱਸਣ ਜਿਹੜੇ 17 ਤੱਕ 17 ਤੋਂ ਬਾਅਦ ਪੰਜਾਬ ਤੇ ਮਾਵਾਂ ਦੇ ਪੁੱਤ ਬਲ ਕੇ ਕਾਂਗਰਸੀਆਂ ਨੂੰ ਛਦਮੌਣੀ ਜੈਦਿਕਾ ਦਾ ਬਿਆਨ ਦੇ ਦੇ ਪਰ ਇੱਕ ਗੱਲ ਇਹ ਵੀ ਕਿ ਉਹਨਾਂ ਨੇ ਆਪਣਾ ਖਾਸਾ ਜਿਹੜਾ ਨੰਗਾ ਕੀਤਾ ਕਿ ਕਾਲੀਦਾਲਾ ਕਿੰਨਾ ਕਿੱਦਾਂ ਉਸ ਵਰਗਾਂ ਨਾਲ ਸਭ ਲੋਕ ਅੱਜ ਉਹ ਲੋਕ ਜਿਹੜੇ ਆ ਜਦੋਂ ਪਹਿਲਾਂ ਕਹਿੰਦੇ ਸੀ ਕਿ ਵੱਡੇ ਨੂੰ ਹੱਥ ਪਾਓ ਵੱਡੇ ਨੂੰ ਕਿਉਂ ਦੀ ਭਗਵੰਤ ਮਾਨ ਹੱਥ ਪਾਉਂਦਾ ਵੱਡੇ ਨੂੰ ਪਿਆ ਤੇ ਅੱਜ ਉਹ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਮੈਂ ਬਿਆਨ ਪਾੜਿਆ ਮੈਨੂੰ ਦੁੱਖ ਹੈ ਜਿੱਤ ਹਾਸਲ ਕਰਨ ਤੋਂ ਬਾਅਦ ਸੰਜੀਵ अरोड़ा ਦੇ ਵੱਲੋਂ ਅੱਜ ਵਿਧਾਇਕ ਵਜੋਂ ਸੌ ਚੁੱਕੀ ਜਾਵੇਗੀ। ਆਮ ਆਦਮੀ ਪਾਰਟੀ ਦੇ ਸੰਜੀਵ अरोड़ा ਨੇ ਵੱਲੋਂ ਲੁਧਿਆਣਾ ਪੱਛਮੀ ਸੀਟ ਤੇ ਸ਼ਾਨਦਾਰ ਜਿੱਤ ਹਾਸਲ ਕਰ ਲਈ ਹੈ। ਆਪ ਉਮੀਦਵਾਰ ਸੰਜੀਵ अरोड़ा ਨੇ ਕਾਂਗਰਸ ਦੇ ਭਾਤਪੂਰਨ ਆਸ਼ੂ ਨੂੰ 10000 ਤੋਂ ਵੱਧ ਫਰਕ ਦੇ ਵੋਟਾਂ ਨਾਲ ਹਰਾਇਆ ਸੀ। ਹੁਣ ਸੰਜੀਵ अरोड़ा ਜਲਦ ਹੀ ਵਿਧਾਇਕ ਵਜੋਂ ਸੌ ਚੁੱਕਣ ਜਾ ਰਹੇ ਨੇ। ਪ੍ਰਾਪਤ ਜਾਣਕਾਰੀ ਅਨੁਸਾਰ ਸੰਜੀਵ अरोड़ा ਅੱਜ ਵਿਧਾਇਕ ਪਜੋ 100 ਚੁੱਕਣਗੇ ਸੰਜੀਵ ਅਰੋੜਾ ਵੱਲੋਂ ਵਿਧਾਨ ਸਭਾ ਸਪੀਕਰ ਦੇ ਚੈਂਬਰ ਵਿੱਚ 2 ਵਜੇ ਵਿਧਾਇਕ ਉਹ ਜੋ ਸੌ ਚੁੱਕੀ ਜਾਵੇਗੀ ਦੱਸਤੀ ਕਿ ਲੁਧਿਆਣਾ ਪੱਛਮੀ ਦੇ ਕਰੀਬ ਗੁਰਪ੍ਰੀਤ ਗੋਗੀ ਦੀ 14 ਜਨਵਰੀ ਨੂੰ ਉਹਨਾਂ ਦੇ ਕਾਰ ਦੇ ਵਿੱਚ ਗੋਲੀ ਲੱਗਣ ਕਾਰਨ ਮੌਤ ਹੋ ਗਈ ਸੀ ਇਸ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ 23 ਜੂਨ 2025 ਨੂੰ ਸੰਜੀਵ अरोड़ा ਨੇ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਵਿੱਚ ਸ਼ਾਨਦਾਰ ਜਿੱਤ ਦਰਜ ਕੀਤੀ ਹੈ ਪੰਜਾਬ ਦੇ ਵਿੱਚ ਲੁਧਿਆਣਾ ਪੱਛਮੀ ਵਿਧਾਨ ਸਭਾ ਸੀਟ ਦੀ ਜਿੱਤ ਤੋਂ ਬਾਅਦ ਸੂਬੇ ਵਿੱਚ ਪੰਜਾਬ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਦੀਆਂ ਚਰਚਾਵਾਂ ਵੀ ਤੇਜ਼ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੀਤੇ ਦਿਨ ਗਵਰਨਰ ਗੁਲਾਬਚੰਦ ਕਟਾਰੀਆ ਨਾਲ ਮੁਲਾਕਾਤ ਕੀਤੀ ਇਹ ਮੁਲਾਕਾਤ ਪੰਜਾਬ ਗਵਰਨਰ ਹਾਊਸ ਵਿਖੇ ਹੋਈ ਮੁਲਾਕਾਤ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਿਆਨ ਦਿੱਤਾ ਕਿ ਅਗਲੇ 2-4 ਦਿਨਾਂ ਵਿੱਚ ਕੈਬਨਿਟ ਦੇ ਵਿੱਚ ਵਿਸਥਾਰ ਹੋਵੇਗਾ ਕੈਬਨਟ ਮੰਤਰੀ ਲਾਲਜਨ ਕਿਟਾਰੂ ਜਗਦੇ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ ਉਹਨਾਂ ਦੇ ਵੱਲੋਂ ਕੁਝ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਆਓ ਸੁਣਦੇ ਹਾਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਗੱਲਬਾਤ ਕੀਤੀ ਗਈ ਹੈ ਮੈਂ ਸਾਂਝੀ ਕਰਨਾ ਚਾਹਣਾ ਉਹ ਇਹ ਹੈ ਕਿ ਜੁੱਧ ਨਸ਼ਿਆਂ ਦੇ ਵਿਰੁੱਧ ਚਾਹੇ ਕਿਸੇ ਵੀ ਲੇਬਲ ਤੇ ਕੋਈ ਬੰਦਾ ਛੋਟਾ ਹੋਵੇ ਵੱਡਾ ਹੋਵੇ ਉਹਦੇ ਖਿਲਾਫ ਕਾਰਵਾਈ ਦੇ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਵੀ ਕਿਸੇ ਸਰਕਾਰ ਨੇ ਕਿਸੇ ਸਰਕਾਰ ਨੇ ਪੰਜਾਬ ਦੇ ਅੰਦਰ ਰਾਜਨੀਤਿਕ ਇੱਛਾ ਸ਼ਕਤੀ ਦਾ ਪਰਟਾਵਾ ਕੀਤਾ ਜਿਸ ਪਰਟਾਵੇ ਦੀ ਲੋਕ ਉਮੀਦ ਕਰਦੇ ਸਨ ਜਿਸ ਐਕਸ਼ਨ ਦੀ ਪੰਜਾਬ ਦੇ ਲੋਕ ਆਸ ਕਰਦੇ ਸਨ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਮਤਬਕ ਇਤਿਹਾਸ ਦੇ ਅੰਦਰ ਰੋਸ਼ਨ ਦੇਣ ਦੇ ਰੂਪ ਵਿੱਚ ਲਿਖਿਆ ਜਾਊਗਾ ਜ਼ਾਦ ਕੀਤਾ ਜਾਇਆ ਕਰੂਗਾ ਵੀ ਕਿਸੇ ਸਰਕਾਰ ਨੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਚ ਇੱਕ ਵੱਡਾ ਰਾਜਨੀਤਿਕ ਦਲੇਰਨਾ ਫੈਸਲਾ ਕੀਤਾ ਕਿ ਡਰੱਗਸ ਦੇ ਉਸ ਕਾਰੋਬਾਰ ਦੇ ਜਿਹੜੇ ਵੱਡੇ ਮਗਰਮਸ ਨੇ ਅੱਜ ਉਹਨਾਂ ਨੂੰ ਹੱਥ ਪਾਇਆ ਸਾਡੇ ਨੈਸ਼ਨਲ ਕਮਿਸ਼ਨਰ ਸ੍ਰੀ ਆਰਬਿੰਦ ਕੇਜਰੀਵਾਲ ਜੀ ਨੇ ਵੀ ਕਿਹਾ ਕਿ ਡਰੱਗਸ ਦੇ ਮਾਮਲੇ ਤੇ ਕੋਈ ਵੀ ਹੋਵੇ ਚਾਹੇ ਇਸ ਸਾਈਡ ਦਾ ਹੋਵੇ ਇਸ ਸਾਈਡ ਦਾ ਹੋਵੇ ਛੋਟਾ ਹੋਵੇ ਵੱਡਾ ਹੋਵੇ ਇਹ ਪੰਜਾਬ ਦੀ ਤਵਾਈ ਲਈ ਜ਼ਿੰਮੇਵਾਰ ਨੇ ਸੋ ਪੰਜਾਬ ਦਾ ਬੱਚਾ-ਬੱਚਾ ਜਾਣਦਾ ਪੰਜਾਬ ਦੇ ਅੰਦਰ ਅਕਾਲੀ ਵਿਜੇਪੀ ਦੀ ਸਰਕਾਰ ਦੇ ਦੌਰਾਨ ਜਿਹੜਾ 10 ਸਾਲ ਦਾ ਸਮਾਂ ਉਸ ਸਮੇਂ ਦੇ ਦੌਰਾਨ ਪੰਜਾਬ ਦੇ ਲੋਕਾਂ ਨੇ ਚਿੱਟੇ ਦਾ ਨਾਂ ਸੁਣਿਆ ਇਹਨਾਂ ਦੇ ਮੰਤਰੀ ਇਸ ਮਾਮਲੇ 'ਚ ਇਨਵੋਲਵ ਰਹੇ ਨੇ ਸਰਕਾਰੀ ਗੱਡੀਆਂ 'ਚ ਨਿਸ਼ਾਨਦਾ ਜਾਂਦਾ ਰਿਹਾ ਜਿੱਥੇ ਪੰਜਾਬ ਦੇ ਬੱਚੇ-ਬੱਚੇ ਦੇ ਮਨ ਤੇ ਸਵਾਲ ਸਿਗਾ ਤੇ ਉਹਦੇ ਤੇ ਮੋਹਰ ਲਾਈ ਸੀਗੀ ਜਗਦੀਸ਼ ਭੋਲਾ ਜਿਹੜਾ ਡੀਐਸਪੀ ਰਿਟਾਇਰ ਜਿਹਨੂੰ ਫੜਿਆ ਉਹਨੇ ਕਹਿ ਸਕਿਆ ਵੀ ਅਸਲ ਲੀਡਰ ਤਾਂ ਆਏ ਨੇ ਸਾਡੇ ਜਿਨ੍ਹਾਂ ਦੀ ਕਿਰਪਾ ਦੇ ਨਾਲ ਅਸੀਂ ਨਸ਼ਾ ਪੰਜਾਬ ਦੇ ਅੰਦਰੋਂ ਤੋਂ ਲੈ ਕੇ ਜਾਂਦੇ ਰਹੇ ਹਾਂ ਸੋ ਮੈਂ ਮਹਿਸੂਸ ਕਰਦਾ ਕਿ ਅੱਜ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਫੁੱਲਾ ਵਰਗੇ ਬੱਚੇ ਉੱਜੜੇ ਆ ਛੋਟੀਆਂ ਉਮਰਾਂ ਦੇ ਜਿਹੜੇ ਬੱਚੇ ਇਸ ਸੰਸਾਰ ਤੋਂ ਚਲੇ ਗਏ ਜਿਹੜੇ ਜਿਉਂਦੇ ਵੀ ਆ ਉਹ ਆਦਮੋ ਹੀ ਜ਼ਿੰਦਗੀ ਦਾ ਸੰਤਾਪ ਹੰਡਾ ਰਿਹਾ ਹੈ ਉਹਨਾਂ ਦੇ ਪਰਿਵਾਰ ਉਹਨਾਂ ਦੇ ਬੱਚੇ ਉਹਨਾਂ ਦੀਆਂ ਮਾਵਾ ਪੈਣਾ ਸਾਨੂੰ ਉਹ ਦਿਨ ਚੇਤੇ ਆ ਜਦੋਂ ਪੰਜਾਬ ਦੇ ਅੰਦਰ ਸਵੇਰੇ ਕਿਸੇ ਮੁੰਡੇ ਦੀ ਜਾਨ ਚੜਨੀ ਉਹਨੂੰ ਸੇਹਰਾ ਲੱਗਣਾ ਤੇ ਰਾਤ ਨੂੰ ਉਹਦੀ ਜਿਹੜੀ ਐ ਡਰੱਗਸ ਦੇ ਕਾਰਨ ਮੌਤ ਹੋ ਜਾਂਦੀ ਹੈ ਪੰਜਾਬ ਦੇ ਇਸ ਤਰਾਸ ਦੀ ਲਈ ਜਿਹੜੇ ਲੋਕ ਜ਼ਿੰਮੇਵਾਰ ਨੇ ਉਹ ਬਖਸੇ ਨਹੀਂ ਜਾਣਗੇ ਸੋ ਮੈਂ ਕਹਿ ਸਕਦਾ ਕਿ ਇਸ ਸਰਕਾਰ ਦੇ ਟਿਨੌਰ ਦੇ ਵਿੱਚ ਪੰਜਾਬ ਦੇ ਵਿੱਚ ਡਰੱਗਸ ਆਇਆ ਔਰ ਖਾਸ ਕਰਕੇ ਉਸ ਵੇਲੇ ਆਪ ਮਹਾਰੇ ਲੋਕਾਂ ਦੇ ਮਨਾਂ ਚੋਂ ਗੀਤ ਨਿਕਲੇ ਸਰਕਾਰਾਂ ਹੀ ਵਕਾਂਦੀਆਂ ਨੇ ਨਸ਼ੇ ਪਾਈਆਂ ਸਾਰੇ ਆਮ ਵਿਕਦੇ ਇਹ ਲੋਕ ਬੋਲੀਆਂ ਬਣੀਆਂ ਪੰਜਾਬ ਚ ਕਿੱਕਲੀ ਕਲੇਰ ਦੀ ਸੋ ਮੇਰੇ ਕਹਿਣ ਤੋਂ ਬਾਅਦ ਇਹ ਹੈ ਕਿ ਪੰਜਾਬ ਦਾ ਸਭ ਤੋਂ ਬਦਨਾਮ ਚਿਹਰਾ ਜਿਹੜਾ ਕਾਲੀ ਬੀਜੇਪੀ ਦੀ ਸਰਕਾਰ ਦਾ ਬੀਕਰ ਨਿਯੁਤਿਆ ਜਿਹਨੇ ਡਰਗਸ ਦੇ ਕਾਰੋਬਾਰ ਦੇ ਵਿੱਚ ਇਨਵਾਲਵਮੈਂਟ ਹੋ ਕੇ ਪੰਜਾਬ ਦੀ ਤਬਾਹੀ ਕੀਤੀ ਹੈ ਸੋ ਅੱਜ ਮੈਨੂੰ ਖੁਸ਼ੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਵੱਡਾ ਐਕਸ਼ਨ ਬਿਜਲੈਂਸ ਨੇ ਕੀਤਾ ਔਰੇਜ ਨੂੰ ਪੰਜਾਬ ਦੇ ਲੋਕ ਐਪਰੀਸ਼ੀਏਟ ਕਰ ਰਹੇ ਆ ਰੁਕਾਰਦੇ ਅਗਲੀ ਖਬਰ ਦੇ ਨਾਲ ਵਿਕਰਮ ਮਚੀਟਿਆ ਦੇ ਘਰ ਬੀਤੇ ਦਿਨ ਜਿਹੜੀ ਰੇਡ ਕੀਤੀ ਗਈ ਹੈ ਦੱਸ ਦਿੰਦੇ ਹਾਂ ਕਿ ਉਸ ਦੌਰਾਨ 29 ਮੋਬਾਈਲਾਂ ਸਣੇ ਹੋਰ ਵੀ ਕਈ ਚੀਜ਼ਾਂ ਬਰਾਮਦ ਕੀਤੀਆਂ ਗਈਆਂ ਨੇ ਸ਼੍ਰੋਮਨੇ ਕਾਲੀਦਲ ਦੇ ਸੀਨੀਅਰ ਅਗੂ ਅਤੇ ਸਾਬਕਾ ਮੰਤਰੀ ਵਿਕਰਮ ਸਿੰਘ ਮcjੜੀਆ ਦੇ ਘਰ ਵਿਜੀਲੈਂਸ ਵੱਲੋਂ ਰੇਡ ਕੀਤੀ ਗਈ ਸੀ ਤੇ ਇਸ ਰੇਡ ਦੌਰਾਨ ਵਿਜੀਲੈਂਸ ਵੱਲੋਂ ਮcjੜੀਆ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਸੂਤਰਾਂ ਮੁਤਾਬਕ ਵਿਜੀਲੈਂਸ ਮcjੜੀਆ ਨੂੰ ਮੁਹਾਲੀ ਲੈ ਕੇ ਚਾ ਆ ਰਹੀ ਸੀ ਹੁਣ ਤੱਕ ਦੀ ਮਿਲੀ ਜਾਣਕਾਰੀ ਮੁਤਾਬਕ ਵਿਜੀਲੈਂਸ ਨੂੰ ਵਿਕਰਮ ਮcjੜੀਆ ਦੇ ਕਰੋਨਾ 29 ਮੋਬਾਈਲ ਫੋਨ 4 ਲੈਪਟਾਪ 2 ਆਈਪੈਡ ਅਤੇ ਟਾਇਰੀਆਂ ਅਤੇ ਹੋਰ ਦਸਤਾਵੇਜ਼ ਮਿਲੇ ਨੇ ਬੁਧਵਾਰ ਸਵੇਰੇ 15 ਅਧਿਕਾਰੀਆਂ ਦੀ ਟੀਮ ਵਿਜੀਲੈਂਸ ਦੇ ਐਸਐਸਪੀ ਲਗਪੀਰ ਸਿੰਘ ਦੇ ਅਗਵਾਈ ਵਿੱਚ ਟੀਮ ਮਜੀਠਿਆ ਦੇ ਅੰਮ੍ਰਿਤਸਰ ਸਥਿਤ ਗ੍ਰੀਨ ਵੈਨਿਊ ਕਾਰ ਪਹੁੰਚੀ ਤੇ ਇਹ ਰੇਡ ਨਸ਼ੇ ਦੇ ਮਾਮਲੇ ਵਿੱਚ ਕੀਤੀ ਗਈ ਹੈ ਇੱਕੋ ਸਮੇਂ ਮਜੀਠਿਆ ਦੇ ਲਗਭਗ 15 ਟਿਕਾਣਿਆਂ ਤੇ ਇਕੱਠਿਆਂ ਰੇਡ ਕੀਤੀ ਗਈ ਹੈ ਇਸ ਦਰਮਿਆਨ ਵਿਕਰਮ ਮਜੀਠਿਆ ਦੀ ਵਿਜੀਲੈਂਸ ਤੇ ਐਸਐਸਪੀ ਨਾਲ ਤਿੱਖੀ ਬਹਿਸ ਵੀ ਹੋਈ ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ ਵਿਜੀਲੈਂਸ ਐਸਐਸਪੀ ਨੇ ਇਹ ਵੀ ਕਿਹਾ ਕਿ ਮਜੀਠੀਆ ਕਾਨੂੰਨੀ ਕੰਮ ਵਿੱਚ ਅੜੀਕਾ ਪਾਉਣ ਦੀ ਅੜੀਕਾ ਪਾਉਣ ਦਾ ਯਤਨ ਵੀ ਕਰ ਰਿਹਾ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਯੋਧ ਨਸ਼ਾ ਵਿਰੋਧ ਦੇ ਤਹਿਤ ਪੰਜਾਬ ਪੁਲਿਸ ਤੇ ਵਿਜੀਲੈਂਸ ਦੇ ਵੱਲੋਂ ਸਭ ਤੋਂ ਵੱਡਾ ਜੁਆਇੰਟ ਆਪਰੇਸ਼ਨ ਚਲਾਇਆ ਜਾ ਰਿਹਾ ਤੇ ਇਸੇ ਤਹਿਤ ਹੀ ਵਿਕਰਮ ਮਜੀਠੀਆ ਦੇ ਕਰਸਮੇਤਕਰ ਤੇ ਜੜੀ ਕੀ ਅੰਮ੍ਰਿਤਸਰ ਵਿੱਚ ਕੁੱਲ 9 ਟਿਕਾਣਾ ਛਾਪਮਾਰੀ ਕੀਤੀ ਜਾਗ ਗਈ ਹੈ ਇਸ ਨਾਲ ਹੀ ਪੂਰੇ ਪੰਜਾਬ ਵਿੱਚ 25 ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਇਹ ਛਾਪੇਮਾਰੀ ਨਸ਼ੇ ਦੇ ਕਾਰੋਬਾਰ ਨਾਲ ਜੁੜੇ ਮਾਮਲਿਆਂ ਵਿੱਚ ਕੀਤੀ ਜਾ ਰਹੀ ਹੈ ਬਿਜ਼ਨਸ ਦੇ ਵੱਲੋਂ ਡਰਗ ਮੰਨੀ ਦੀ ਪਾਲ ਦੇ ਵਿੱਚ ਇਹ ਰੇਡ ਕੀਤੀ ਗਈ ਹੈ ਮੌਸਮ ਨੂੰ ਲੈ ਕੇ ਵੱਡੇ ਅਪਡੇਟ ਸਾਹਮਣੇ ਆ ਰਹੀ ਹੈ ਅਗਲੇ 48 ਘੰਟੇ ਜਿਹੜਾ ਕਿ ਮੀਂਹ ਪਵੇਗਾ ਤਾਂ ਲੋਕਾਂ ਨੂੰ ਵੀ ਸੁਚੇਤ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ ਪੰਜਾਬ ਦੇ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ ਇੱਥੇ ਦੱਸਦੀ ਹੈ ਕਿ ਪੰਜਾਬ ਦੇ ਵਿੱਚ ਮੌਨਸੂਨ ਦਾਖਲ ਹੋ ਗਿਆ ਹੈ ਅਗਲੇ 48 ਘੰਟਿਆਂ ਤੱਕ ਤੇਜ਼ ਤੂਫਾਨ ਦੇ ਨਾਲ-ਨਾਲ ਭਾਰੀ ਬਾਰਿਸ਼ ਦੀ ਭਵਿੱਖਬਾਣੀ ਕੀਤੀ ਗਈ ਹੈ ਮੌਸਮ ਵਿਭਾਗ ਵੱਲੋਂ 29 ਜੂਨ ਤੱਕ ਕੀਤੀ ਗਈ ਮੌਸਮ ਦੀ ਭਵਿੱਖਬਾਣੀ ਮੁਤਾਬਕ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਬਿਜਲੀ ਡਿੱਗਣ ਅਤੇ ਤੇਜ਼ ਹਵਾਵਾਂ ਦੇ ਲਈ ਯੈਲੋ ਅਲਰਟ ਅਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਨੇ ਪਠਾਨਕੋਟ ਹੁਸ਼ਿਆਰਪੁਰ ਨਵਾਂ ਸ਼ਹਿਰ ਰੂਪਨਗਰ ਅਤੇ ਮੁਹਾਲੀ ਵਿੱਚ ਜ਼ਿਆਦਾਤਰ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਭਵਿੱਖਬਾਣੀ ਕੀਤੀ ਹੈ ਇਸ ਦੇ ਨਾਲ ਹੀ ਔਰੇਂਜ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਇਸੇ ਤਰ੍ਹਾਂ 26 ਤਰੀਕ ਦੇ ਲਈ ਪਠਾਨਕੋਟ ਅੰਮ੍ਰਿਤਸਰ ਤਰਨਤਾਰਨ ਗੁਰਦਾਸਪੁਰ ਦੇ ਵਿੱਚ ਔਰੇਂਜ ਅਲਰਟ ਕੀਤਾ ਗਿਆ ਹੁਸ਼ਿਆਰਪੁਰ ਕਪੂਰਤਲਾ ਚੁਲੰਦਰ ਨਵਾਂ ਸ਼ਹਿਰ ਰੂਪਨਗਰ ਮੁਹਾਲੀ ਫਿਰੋਜ਼ਪੁਰ ਮੋਗਾ ਫਰੀਦਕੋਟ ਸਰ ਸਾਹਿਬ ਤੇ ਲੁਧਿਆਣਾ ਵਿੱਚ بارش ਦਾ yellow alert ਜਿਹੜਾ ਕਿ ਦੱਸਿਆ ਗਿਆ ਇਸ ਦੇ ਨਾਲ ਹੀ 27 28 ਦੇ 29 ਜੂਨ ਨੂੰ ਲੈ ਕੇ ਵੀ ਵੱਡੀ ਭਵਿਕ ਬਾਣੀ ਜੜੀ ਕੀ ਕੀਤੀ ਗਈ ਹੈ ਔਰੈਂਜ ਅਲੋਡ ਜੜਾ ਕੀ ਕੁਝ ਥਾਵਾਂ ਦੇ ਲਈ ਜਾਰੀ ਕਰ ਦਿੱਤਾ ਗਿਆ ਅਤੇ ਇਹ ਵੀ ਦੱਸਣਯੋਗ ਹੈ ਕਿ ਖੇਤੀਬਾੜੀ ਦੇ ਨਾਲ ਜੁੜੇ ਲੋਕਾਂ ਲਈ ਵੀ ਇਹ ਬਾਰਿਸ਼ ਲਾਹੇਵੰਦ ਸਾਬਤ ਹੋਵੇਗੀ ਇਸ ਸਮੇਂ ਚੋਨੇ ਦੀ ਕਾਸ਼ਤ ਦਾ ਸ਼ੁਰੂਆਤੀ ਦੌਰ ਚੱਲ ਰਿਹਾ ਤੇ ਇਸ ਦੌਰਾਨ ਪਾਣੀ ਦੀ ਲੋੜ ਸਭ ਤੋਂ ਵੱਧ ਹੁੰਦੀ ਹੈ ਕਿਸਾਨ ਜਿੱਥੇ ਬੰਦਿਆਂ ਦੇ ਅਨੁਸਾਰ ਜੇ ਮੀਂਹ ਦਾ ਇਹ ਸਿਲਸਿਲਾ ਕੁਝ ਹੋਰ ਦਿਨ ਜਾਰੀ ਰਹਿੰਦਾ ਤਾਂ ਇਸ ਦੇ ਨਾਲ ਇਸ ਸਾਲ ਚੋਨੇ ਦੀ ਵਧੀਆ ਪੈਦਾਵਾਰ ਦੀ ਸੰਭਾਵਨਾ ਪਣ ਸਕਦੀ ਇਹ ਚੋਦਰੀ ਪੰਜਾਬ ਦੇ ਵਿੱਚ ਆਪ ਦੇ ਵੱਲੋਂ ਹਲਕਾ ਇੰਚਾਰਜਾ ਦੀ ਨਿਯੁਕਤੀ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ अरोड़ा ਤੇ ਸਟੇਟ ਪ੍ਰਭਾਰੀ ਮਨੀਸ਼ ਸੋਧਿਆ ਵੱਲੋਂ ਪੰਜਾਬ ਵਿੱਚ ਪੰਜ ਹਲਕਿਆਂ ਵਿੱਚ ਇੰਚਾਰਜਾਂ ਦੀ ਨਿਯੁਕਤੀ ਕੀਤੀ ਗਈ ਹੈ ਆਪ ਦੇ ਹਰਜੀਮਾਨ ਨੂੰ ਫਗਵਾੜਾ ਤੋਂ ਹਲਕਾ ਇੰਚਾਰਜ ਲਾਇਆ ਗਿਆ ਹੈ ਇਥੇ ਦੱਸਦੇ ਕਿ ਹਰਜੀਮਾਨ ਸਾਹਬ ਦਾ ਪੰਜਾਬ ਮੰਤਰੀ जोगਿੰਦਰ ਸਿੰਘ ਮਾਨ ਦੇ ਸਪੁੱਤਰ ਅਤੇ ਭਾਰਤ ਦੇ ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਦੇ ਦੋਤੇ ਹਨ ਉੱਥੇ ਹੀ ਆਮ ਆਦਮੀ ਪਾਰਟੀ ਨੇ ਸੋਨੀਆ ਮਾਨ ਨੂੰ ਹਲਕਾ ਰਾਜਾ ਸੰਸੀ ਦਾ ਇੰਚਾਰਜ ਨਿਯੁਕਤ ਕੀਤਾ ਬਲਦੇਵ ਸਿੰਘ ਮਿਆਦਿਆ ਹਲਕਾ ਰਾਜਾ ਸੰਸੀ ਦੇ ਇੰਚਾਰਜ ਸਨ ਆਦਮਪੁਰ ਤੋਂ ਪਵਨ ਕੁਮਾਰ ਤੀਨੂ ਨੂੰ ਹਲਕਾ ਇੰਚਾਰਜ ਨਿਯੁਕਤ ਕੀਤਾ ਗਿਆ ਇਸੇ ਤਰ੍ਹਾਂ ਐਡਵੋਕੇਟ ਕਰਮਵੀਰ ਚਾਂਦੀ ਨੂੰ ਕਪੂਰਥਲਾ ਤੋਂ ਜਤਕੀ ਜਸਵਿੰਦਰ ਸਿੰਘ ਸਿਣਾ ਨੂੰ ਦਿਹਾਤੀ ਬਠਿੰਡਾ ਤੋਂ ਇੰਚਾਰਜ ਲਾਇਆ ਗਿਆ ਯੂਥ ਨਸ਼ਾ ਵਿਰੋਧ ਮਹਿੰਦਰ ਤਹਿਤ ਹੁਸ਼ਿਆਰਪੁਰ ਤੋਂ ਕਾਰਵਾਈ ਸਾਹਮਣੇ ਆਈ ਹੈ ਦੱਸਿਆ ਗਿਆ ਕਿ ਨਸ਼ਾ ਤਸਕਰ ਦੇ ਘਰ ਦੇ ਉੱਤੇ ਬੁਲਡੋਜ਼ਰ ਐਕਸ਼ਨ ਲਿੱਤਾ ਗਿਆ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਸ਼ੁਰੂ ਕੀਤੀ ਗਈ ਮਹਿੰਦਰ ਯੂਥ ਨਸ਼ਾ ਵਿਰੋਧ ਤਹਿਤ ਹੁਸ਼ਿਆਰਪੁਰ ਦੇ ਮੁਹੱਲਾ ਬਹਾਦਰਪੁਰ ਵਿੱਚ ਇੱਕ ਨਸ਼ਾ ਤਸਕਰ ਦਾ ਕਾਰਟ ਆਇਆ ਗਿਆ ਤਸਵੀਰਾਂ ਦੇਖ ਸਕਦੇ ਹਾਂ ਸ਼ਾਰਪੁਰ ਜ਼ਿਲ੍ਹੇ ਦੇ ਮਹੱਲਾ ਬਹਾਦਰਪੁਰ ਨਜ਼ਦੀਕ ਪੰਜ ਪਿਪਲੀ ਵਿਖੇ ਇਹ ਨਸ਼ਾ ਤਸਕਰ ਜਿਸ ਦਾ ਨਾਮ ਮਨਦੀਪ ਸਿੰਘ ਉਰਫ ਮੰਨੂ ਦੱਸਿਆ ਜਾ ਰਿਹਾ ਉਸ ਦੇ ਉੱਤੇ ਐਨਡੀਪੀਸੀ ਐਕਟ ਦੇ 9 ਪਰਚੇ ਦਸਤੇ ਚਾਰੇ ਨੇ ਮੌਕੇ ਤੇ ਪਹੁੰਚੇ ਐਸਐਸਪੀ ਨੇ ਜਾਣਕਾਰੀ ਦਿੰਦੇ ਦੱਸਿਆ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਨਸ਼ਾ ਵਿਰੁੱਧ ਵਿੜੀ ਗਈ ਮੁਹਿੰਮ ਯੁੱਧ ਨਸ਼ਾ ਵਿਰੁੱਧ ਤਹਿਤ ਇਹ ਕਾਰਵਾਈ ਜਿਹੜੀ ਕਿ ਕੀਤੀ ਜਾ ਰਹੀ ਹੈ ਅਗੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਿਹੜੇ ਕਿ ਜਾਣਕਾਰੀ ਮਿਲੀ ਸੀ ਤੇ ਜਾਣਕਾਰੀ ਦੇ ਤਹਿਤ ਉਹਨਾਂ ਦੇ ਵੱਲੋਂ ਜਿਹੜੀ ਕਿ ਜਾਂਚ ਪੜਤਾਲ ਕੀਤੀ ਗਈ ਤੇ ਦੱਸਿਆ ਗਿਆ ਕਿ ਇਸ ਦੇ ਉੱਤੇ ਨੌ ਮਾਲ ਨੇ ਜਿਹੜੇ ਕਿ ਦਰਜ ਨੇ ਨੌ ਪਰਚੇ ਦਰਜ ਨੇ ਤੇ ਉਸ ਦੇ ਕਰ ਤੇ ਇਹ ਕਾਰਵਾਈ ਜਿਹੜੀ ਕਿ ਕੀਤੀ ਜਾ ਰਹੀ ਹੈ ਬੁਲਟੋਜ਼ਰ ਐਕਸ਼ਨ ਨਿੱਤਾ ਜਾ ਰਿਹਾ ਤੇ ਇਸ ਦੇ ਨਾਲ ਹੀ ਦੱਸਦ ਨੇ ਕਿ ਬਾਕੀ ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਜਿੰਨਾ ਹੋ ਸਕੇ ਉਹਨਾਂ ਨਸ਼ੇ ਤੋਂ ਦੂਰ ਰਹਿਣ ਤੇ ਮਾਨ ਸਰਕਾਰ ਦੇ ਵੱਲੋਂ ਵੀ ਇਸ ਮੂਹਮ ਨੂੰ ਸ਼ੁਰੂ ਕਰਨ ਦਾ ਇੱਕੋ ਹੀ ਅਜੰਡਾ ਹੈ ਕਿ ਜਿੰਨਾ ਹੋ ਸਕੇ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਮੁਕੰਮਲ ਤੌਰ ਤੇ ਖਤਮ ਕਰਨਾ ਅੱਜਾਰ ਬਾਈ ਕੀਤੀ ਜਾ ਰਹੀ ਹੈ ਜਿਸ ਬਾਰੇ ਦੀ ਜੀ ਅੱਜ ਅਸੀਂ ਪੁਲਿਸ ਸਟੇਸ਼ਨ ਸਿਟੀ ਹੁਸ਼ਿਆਰਪੁਰ ਦੇ ਏਰੀਆ ਵਿੱਚ ਖੜੇ ਆ ਇਹ ਪੰਜ ਪੀਪਲੀ ਮੋਹੱਲਾ ਹੈਗਾ ਬਹਾਦਰਪੁਰ ਦੇ ਨਾਲ ਲੱਗਦਾ ਹੈਗਾ ਇੱਥੇ ਇੱਕ ਮਨਦੀਪ ਸਿੰਘ ਉਰਫ ਮੰਨੂ ਨਾਦਾ ਵਿਅਕਤੀ ਹੈ ਜਿਹਦੇ ਦੇ ਪਹਿਲਾਂ 9 ਐਫਆਇਰਜ਼ ਦਰਜ ਹੈ ਜਿਦੇ ਵਿੱਚ ਮੈਕਸਿਮਮ ਐਫਆਇਰਜ਼ ਐਨਡੀਪੀਐਸ ਦੇ ਦਰਜ ਹੈ ਸਾਨੂੰ ਡੀਸੀ ਆਫਿਸ ਤੋਂ ਆਫਟਰ ਫੋਲੋਇੰਗ ਦ ਡੂ ਪ੍ਰੋਸੈਸ ਆਫ ਲਾ ਇੱਕ ਚਿੱਠੀ ਪ੍ਰਾਪਤ ਹੋਈ ਸੀ ਕਿ ਟੂ ਪ੍ਰੋਵਾਈਡ ਪੁਲਿਸ ਹੈਲਪ ਬਿਕੋਜ਼ ਇੱਥੇ ਜੋ ਇਹ ਮਨਦੀਪ ਸਿੰਘ ਮੰਨੂ ਜੋ ਕ੍ਰਿਮੀਨਲ ਬੰਦਾ ਹੈਗਾ ਹਾਲ ਦੀ ਘੜੀ ਜੇਲ੍ਹ 'ਚ ਹੈ ਇਹਨੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈ ਉਹਨੂੰ ਡਾਣ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਸਾਡੇ ਨਾਲ ਜੁਆਇੰਟ ਕਮਿਸ਼ਨਰ ਸਾਹਿਬ ਵੀ ਹੈਗੇ ਨਾਲ ਡਿਊਟੀ ਮੈਜਿਸਟਰੇਟ ਸਾਹਿਬ ਵੀ ਹੈਗੇ ਐਂਡ ਬਿਕਾਉਜ਼ ਸਾਨੂੰ ਖਦਸਾ ਹੈਗਾ ਜਿੱਦਾਂ ਤੁਹਾਨੂੰ ਦੱਸਿਆ ਹੈ ਇਹਦੇ ਦੇ ਪਹਿਲਾਂ ਕਾਫੀ ਪਰਚੇ ਦਰਜ ਹੈ ਤੇ ਇੱਕ ਕਨਵਿਕਟ ਵੀ ਹੋਇਆ ਹੈਗਾ ਤਿੰਨ ਪਰਚਿਆਂ ਦੇ ਵਿੱਚ ਤੇ ਇਸ ਕਰਕੇ ਅਸੀਂ ਕਾਫੀ ਇੱਥੇ ਫੋਰਸ ਲਗਾਈ ਹੈਗੀ ਤਾਂ ਕਿ ਜੋ ਪ੍ਰੋਸੈਸ ਹੈ ਉਹ ਪੀਸਫੁਲੀ ਐਂਡ ਸੇਫਲੀ ਕੰਪਲੀਟ ਹੋ ਸਕੇ ਸਰ ਇਹ ਜੋ ਘਟਾਇਆ ਜਾ ਰਿਹਾ ਕਰੋੜ ਦੇ ਆਰਡਰਾਂ ਦੇ ਕਿ ਪੰਜਾਬ ਸਰਕਾਰ ਦੇ ਆਰਡਰ ਦੇ ਜੀ ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਮਿਊਨਿਸਪਲ ਕਾਰਪੋਰੇਸ਼ਨ ਦੇ ਏਰੀਆ ਵਿੱਚ ਆਂਦਾ ਹੈ ਉਹਨਾਂ ਨੇ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਜੋ ਐਸ ਪਰ ਦੀ ਲੇਟ ਡਾਊਨ ਪ੍ਰੋਸੀਜਰ ਤਿੰਨਾਂ ਨੂੰ ਅਪੀਲ ਐਂਡ एवरीथिंग ਵਾਸ ਫੋਲੋਡ ਅਪ ਬਟ ਇਹ ਇਲੀਗਲੀ ਕੰਸਟਰਕਟਡ ਹੈਗਾ ਤੇ ਇਹਨੂੰ ਉਹਨਾਂ ਦੇ ਵੱਲੋਂ ਸਾਨੂੰ ਚਿੱਠੀ ਆਈ ਹੈ ਟੂ ਪ੍ਰੋਵਾਈਡ ਪੁਲਿਸ ਹੈਲਪ ਇਹ ਜੋ ਵਿਅਕਤੀ ਹੈ ਕਿੰਨੇ ਚਿਰ ਦੀ ਸਜ਼ਾ ਹੋਈ ਹੈ ਜੇ ਇਹਨੂੰ 3 ਕੇਸਿਸ ਦੇ ਵਿੱਚ ਹੋਈ ਹੈ ਸਪੈਸੀਫਿਕਸ ਤੋਂ ਤੁਹਾਨੂੰ ਬਾਅਦ ਚ ਦੱਸ ਦਾਂਗੇ ਬਟ 3 ਕੇਸਿਸ ਦੇ ਵਿੱਚ ਇਹ ਕਨਵਿਕਟ ਹੈ ਕਈ ਕੇਸਿਸ ਅੰਡਰ ਟ੍ਰਾਇਲ ਹੈਗੇ ਐਂਡ ਅੰਡਰ ਇਨਵੈਸਟੀਗੇਸ਼ਨ ਵੀ ਹੈ ਫਿਲਹਾਲ ਇਹ ਜੇਲ ਦੇ ਵਿੱਚ ਬੰਦ ਹੈ ਪਰਿਵਾਰ ਨੇ ਕਿਹਾ ਕਿ ਆਪਾਂ ਸਟੇ ਲਈ ਹੋਇਆ ਕੋਰਟ ਤੋਂ ਜੀ ਹਾਲ ਕੀ ਘੜੀ ਇਹ ਜੋ ਅਗਰ ਸਟੇ ਹੈਗਾ ਤਾਂ ਦੇ ਕੈਨ ਅਪਰੋਚ ਦੀ ਕੰਪੀਟੈਂਟ ਅਥਾਰਟੀ ਉਹਨਾਂ ਨੂੰ ਦਿਖਾ ਦਿੰਦੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਡਿਊ ਪ੍ਰੋਸੈਸ ਫੋਲੋ ਕਰਨ ਤੋਂ ਬਾਅਦ ਹੀ ਸਾਨੂੰ ਪੁਲਿਸ ਮੋਹੀਆ ਕਰਾਉਣ ਵਾਸਤੇ ਪੁਲਿਸ ਹੈਲਪ ਇਨਵੋਲੋ ਚਿੱਠੀ ਆਈ ਸੀ ਖੇਡ ਜਗਤ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਦਸਨ ਜੋਗ ਹੈ ਕਿ ਸਥੂਚੀ ਜਿਹੜੀ ਕਿ ਸਕੈਡਿਊਲ ਜਾਰੀ ਕਰ ਦਿੱਤਾ ਗਿਆ ਕਿ ਆਖਿਰਕਾਰ ਕਿਸ ਦਿਨ ਭਾਰਤ ਤੇ ਪਾਕਿਸਤਾਨ ਆਮੋ ਸਾਹਮਣੇ ਹੋਣਗੇ ਵਰ ਚੈਂਪੀਅਨਸ਼ਿਪ ਆਫ ਲੈਜੈਂਡਸ 2025 ਦੇ ਦੂਜੇ ਸੀਜ਼ਨ ਦਾ ਸ਼ੈਡਿਊਲ ਜਾਰੀ ਕਰ ਦਿੱਤਾ ਗਿਆ ਜਿਸ ਦੇ ਵਿੱਚ ਇੱਕ ਵਾਰ ਫਿਰ ਕਈ ਵੱਡੇ ਸਟਾਰ ਖਿਡਾਰੀ ਖੇਡ ਦੇ ਨਜ਼ਰ ਆਉਣਗੇ ਇਸ ਦਾ ਨਾਲ ਹੀ ਤਾਂ ਅੰਦਾਜ਼ਾ ਲਾਇਆ ਕਿ ਇਸ ਦਾ ਪਹਿਲਾ ਸੀਜ਼ਨ ਸਾਲ 2024 ਵਿੱਚ ਖੇਡਿਆ ਗਿਆ ਸੀ ਜਿਸ ਨੂੰ ਪ੍ਰਸ਼ੰਸਕਾਂ ਨੇ ਵੀ ਬਹੁਤ ਪਸੰਦ ਕੀਤਾ ਸੀ ਆਉਣ ਵਾਲਾ ਦੂਜਾ ਸੀਜ਼ਨ 18 ਜੁਲਾਈ ਤੋਂ ਸ਼ੁਰੂ ਹੋਵੇਗਾ ਅਤੇ ਇਸ ਦੇ ਵਿੱਚ ਕੁੱਲ 6 ਟੀਮਾਂ ਹਿੱਸਾ ਲੈਣਗੀਆਂ ਇਸ ਦੇ ਵਿੱਚ ਭਾਰਤ ਤੇ ਪਾਕਿਸਤਾਨ ਟੀਮਾਂ ਦੇ ਨਾਮ ਵੀ ਸ਼ਾਮਿਲ ਹਨ ਪਹਿਲੇ ਸੀਜ਼ਨ ਦੇ ਫਾਈਨਲ ਮੈਚ ਵਿੱਚ ਇੰਡੀਆ ਚੈਂਪੀਅਨਸ ਦੀ ਟੀਮ ਨੇ ਪਾਕਿਸਤਾਨ ਚੈਂਪੀਅਨਸ ਨੂੰ ਹਰਾ ਕੇ ਯੁਵਰਾਜ ਸਿੰਘ ਦੀ ਕਪਤਾਨੀ ਵਿੱਚ ਖਿਤਾਬ ਜਿੱਤਿਆ ਸੀ ਇਸ ਦੇ ਨਾਲ ਹੀ ਇਸ ਵਾਰ ਦੋਵੇਂ ਟੀਮਾਂ ਵੀ ਜ ਆਏ ਨੂੰ ਲੀਗ ਪੜਾਤੇ ਮੈਚਾਂ ਦੌਰਾਨ ਟਕਰਾਨਗੀਆਂ 월 챔ਪੀਅਨਸ਼ਿਪ ਆਫ ਲੇਜੈਂਡਸ ਦੇ ਦੂਜੇ ਸੀਜ਼ਨ ਦੇ ਵਿੱਚ ਇੰਡੀਆ ਚੈਂਪੀਅਨਸ ਅਤੇ ਪਾਕਿਸਤਾਨ ਚੈਂਪੀਅਨਸ ਦੇ ਵਿਚਕਾਰ ਟਕਰਾਅ ਦੀ ਗੱਲ ਕਰੀਏ ਤਾਂ ਇਹ ਮੈਚ 20 ਜੁਲਾਈ ਨੂੰ ਐਸ ਬੈਸਟਨ ਮੈਦਾਨ ਤੇ ਖੇਡਿਆ ਜਾਵੇਗਾ ਜਿਸ ਦੇ ਵਿੱਚ ਮੈਚ ਭਾਰਤੀ ਸਮੇਂ ਅਨੁਸਾਰ ਸ਼ਾਮ 7:30 ਵਜੇ ਸ਼ੁਰੂ ਹੋਵੇਗਾ ਜੇਕਰ ਅਸੀਂ ਭਾਰਤੀ ਚੈਂਪੀਅਨਸ ਟੀਮ ਦੀ ਗੱਲ ਕਰੀਏ ਤਾਂ ਯੁਵਰਾਜ ਸਿੰਘ ਕਪਤਾਨ ਹੋਣਗੇ ਤੇ ਇਸ ਤੋਂ ਇਲਾਵਾ ਸੁਰੇਸ਼ ਰੈਣਾ ਅਤੇ ਭਜਨ ਸਿੰਘ ਅਤੇ ਮੁਹੰਮਦ ਕੈਫ ਵੀ ਕੇਡ ਦੇ ਨਜ਼ਰ ਆਉਣਗੇ ਜੇਕਰ ਅਸੀਂ ਪਾਕਿਸਤਾਨ ਚੈਂਪੀਅਨ ਸੀਰੀਮ ਦੀ ਗੱਲ ਕਰੀਏ ਤਾਂ ਮਿਸਬਾਹ ਉਲ ਹਕ, ਸ਼ਾਹਦ ਅਫਰੀਦੀ, ਮੁਹੰਮਦ ਆਮਰ, ਅਤੇ ਸ਼ੌਇਬ ਮਲਿਕ ਵਰਗੇ ਵੱਡੇ ਖਿਡਾਰੀ ਉਹਨਾਂ ਦੀ ਟੀਮ ਦਾ ਹਿੱਸਾ ਹਨ। ਜੇ ਅਸੀਂ ਡਬਲਯੂਐਸਐਲ ਦੇ ਦੂਜੇ ਸੀਜ਼ਨ ਦੀ ਗੱਲ ਕਰੀਏ ਤਾਂ ਪਾਰਾ ਚੈਂਪੀਅਨਜ਼ ਅਤੇ ਪਾਕਿਸਤਾਨ ਚੈਂਪੀਅਨਜ਼ ਤੋਂ ਇਲਾਵਾ ਆਸਟ੍ਰੇਲੀਆ, ਇੰਗਲੈਂਡ, ਦੱਖਣੀ ਅਫਰੀਕਾ ਅਤੇ ਵੈਸਟ ਇੰਡੀਜ਼ ਚੈਂਪੀਅਨਜ਼ ਟੀਮਾਂ ਦਾ ਵੀ ਇਸ ਵਿੱਚ ਖੇਡਣਗੀਆਂ। ਜਿਨ੍ਹਾਂ ਇਸ ਵਾਰ ਤਜਰਬੇਕਾਰ ਖਿਡਾਰੀ এবੀ ਦਿਲੀਵਿਅਰਜ਼ ਦੱਖਣੀ ਅਫਰੀਕਾ ਚੈਂਪियंस ਟੀਮ ਦੀ ਕਪਤਾਨੀ ਸੰਭਾਲ ਦੇ ਨਜ਼ਰ ਆਉਣਗੇ ਇਸ ਲਈ ਪ੍ਰਸ਼ੰਸਕ ਉਸ ਨੂੰ ਦੁਬਾਰਾ ਮੈਦਾਨ ਤੇ ਖੇਡਦੇ ਦੇਖਣ ਦੇ ਲਈ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਨੇ ਵਾਲ ਚੈਂਪੀਅਨਸ਼ਿਪ 2025 ਲਈ ਭਾਰਤ ਦਾ ਸ਼ਡਿਊਲ ਜੜਾ ਕੇ ਜਾਰੀ ਕੀਤਾ ਗਿਆ ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਭਾਰਤ ਚੈਂਪੀਅਨ ਬਨਾਮ ਪਾਕਿਸਤਾਨ ਚੈਂਪੀਅਨ 20 ਜੁਲਾਈ ਐਸ ਵੈਸਟਨ ਹੋਵੇਗਾ ਭਾਰਤ ਚੈਂਪੀਅਨ ਬਨਾਮ ਦੱਖਣੀ ਅਫਰੀਕਾ ਚੈਂਪੀਅਨ 22 ਜੁਲਾਈ ਨੌਰਥ ਹੈਪਟਨ ਚ ਹੋਵੇਗਾ ਭਾਰਤ ਚੈਂਪੀਅਨ ਬਨਾਮ ਆਸਟ੍ਰੇਲੀਆ ਚੈਂਪੀਅਨ 26 ਜੁਲਾਈ ਹੈਡਿੰਗਲੇ ਲੀਡਸ ਵਿੱਚ ਹੋਵੇਗਾ ਭਾਰਤ ਚੈਂਪੀਅਨ ਬਨਾਮ ਇੰਗਲੈਂਡ ਚੈਂਪੀਅਨ 27 ਜੁਲਾਈ ਹੈਡਿੰਗਲੇ ਲੀਡਸ ਹੋਵੇਗਾ ਭਾਰਤ ਚੈਂਪੀਅਨ ਬਨਾਮ ਵੈਸਟ ਇੰਡੀਜ਼ ਚੈਂਪੀਅਨ 29 ਜੁਲਾਈ ਹੋਵੇਗਾ ਫਿਰ ਫਿਲਹਾਲ ਦੇ ਲਈ ਅੱਜ ਦੇ ਬ੍ਰਿਟਨ ਦੇ ਵਿੱਚ ਬਸ ਇੰਨੇ ਹੀ ਮਨੁ ਦੇ ਉਚਾਸਾ ਧੰਨਵਾਦ